ਓ ਬਿੱਲੇ ਬਿੱਲੇ ਨੈਣਾ ਵਾਲੀਏ।
ਆਏ ਉਹੀ ਲੱਗਦਾ ਨਾ ਗਾਣੇ ਵਾਲਾ ਹੀ ਜਿਹੜਾ ਮੁੰਡਾ ਗਾਉਂਦਾ
ਇਹ ਨਵਾਂ Kaurpreet ਵਾਸਤੇ ਬਣ ਰਿਹਾ ਹੈ। ਇਹ Kaurpreet ਵਾਸਤੇ ਬਣ ਰਿਹਾ ਹੈ।
ਜਿਹੜਾ ਉਹਨੇ 2 ਕਰੋੜ ਮੰਗਿਆ, ਉਹ 2 ਕਰੋੜ ਹੁਣ ਇਨਵੈਸਟਮੈਂਟ ਇੱਧਰ ਹੋਣੀ ਆ।
ਉਹ ਇੱਧਰ ਆਊਗੀ। ਉਹ ਇੱਧਰ ਇਨਵੈਸਟ ਕਰੂਗੀ ਹੁਣ ਉਹ। ਆਏ ਓਏ।
ਪਹਿਲਾਂ
ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ ਨੀ ਬਿੱਲੇ ਬਿੱਲੇ ਨੈਣਾ ਵਾਲੀਏ। ਵੀ 3 ਵੀਡੀਓ ਗੈਂਗ ਬਣੇ ਹੋਏ ਨੇ ਮੰਨ ਲਓ ਕੁੜੀਆਂ ਦੇ ਹਨਾ।
ਹਾਂ, ਲੈ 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 ਜੀ।
ਵੀ ਫਿਰ ਬਾਅਦ ਚੋਂ ਆਪਣਾ ਪੁਲਿਸਾਂ ਦਾ ਸਾਰਾ ਮਿਲਿਆ ਗਲੀ ਦਾ ਝਰੇੜ ਪਰਵਾ ਦਿੰਦੇ ਨੇ ਹਨਾ।
ਬਹੁਤ ਕੁਛ ਆ, ਬਹੁਤ।
ਵੀ ਪੈਸਾ ਯਾਰ ਲੋਕ ਬੜੇ ਤਰੀਕੇ ਨਾਲ ਕਮਾਉਂਦੇ ਨੇ, ਇੰਨੇ ਤਰੀਕੇ ਨਾਲ ਨਾ ਵੀ ਕਿਸੇ ਨੂੰ ਕੀ ਯਾਰ ਬਸ ਪੁੱਛੋ ਨਾ।
ਬਹੁਤ ਕੁਛ ਆ, ਬਹੁਤ ਕੁਛ ਆ ਵੀਰੇ। ਕੋਈ ਕਿਸੇ ਨੂੰ ਨਾ ਹੀ ਕਹੋ ਤਾਂ ਚੰਗਾ, ਜੇ ਗੱਲਾਂ ਕਰਨ ਲੱਗ ਗਏ ਆਪਾਂ ਫਿਰ ਤਾਂ ਬਹੁਤ ਪਤਾ ਨਹੀਂ ਆਪਾਂ ਨੂੰ ਕਿਹਨੇ ਕਿਹਨੇ ਆਪਾਂ ਨੂੰ ਆਪਣੇ ਨਾਲੇ ਵੈਰ ਪਾ ਲੈਣੇ ਆ।
ਹੁਣ ਗੱਲਾਂ ਕਰਨ ਲੱਗ ਗਿਆ। ਪਾਈ ਲੈਣ ਦੇ ਫਿਰ ਕਤੀੜਾਂ ਨੂੰ।
ਉਹ ਤਾਂ ਕੋਈ ਗੱਲ ਨਹੀਂ।
ਕਤੀੜਾਂ ਨੂੰ ਆਪਾਂ ਕੀ ਬੋਲਦੇ ਆ।
ਓਹੋ।
ਹਾਂਜੀ ਮਿੱਤਰੋ, ਕਿਵੇਂ ਹੋ? ਅੱਜ ਫੇਰ ਨਵੇਂ ਬਲੌਗ ਨਾਲ ਤੇ ਨਵੀਆਂ ਗੱਲਾਂ ਨਾਲ ਤੁਹਾਡੇ ਰੂਬਰੂ ਹੁੰਦੇ ਹੋਏ। ਤੇ ਅੱਜ ਬਲੌਗ ਚ ਕੋਈ ਬਾਹਲਾ ਇੱਧਰੋਂ ਤਾਂ ਜਾਣ ਸਿਸਟਮ ਹੈ ਨਹੀਂ ਕਿ ਚੰਡੀਗੜ੍ਹ 'ਤੇ ਬੈਠੇ ਹੈਗੇ ਸੈਕਟਰ 79 ਚ ਹੋਮ ਫੈਡ ਕੰਪਲੈਕਸ ਚ। ਉਰੇ ਆਉਣ ਦਾ ਰੀਜ਼ਨ ਵੀ ਤੁਹਾਨੂੰ ਦੱਸਾਂਗੇ। ਉਰੇ ਆਉਣ ਦਾ ਰੀਜ਼ਨ ਇਹ ਹੈਗਾ ਵੀ ਆਪਣੇ ਜਿਹੜੇ ਭਾਜੀ ਨੇਗੇ, ਮੰਨ ਲਓ ਰੈਂਟਿੰਗ ਦਾ ਕੰਮ ਕਰਦੇ ਨੇਗੇ, ਕੋਈ ਫਲੈਟ ਫਲੂਟ ਲੈਣੇ ਕਰਨੇ ਨਾ, ਕੋਈ ਵੀ ਡੀਲਰਸ਼ਿਪ ਹੋ ਜਿਹੜੇ ਇਹ। ਤੇ ਕਿਸੇ ਨੂੰ ਅੱਜ ਤੁਹਾਨੂੰ ਇਹ ਵੀ ਦਿਖਾਵਾਂਗੇ ਤੁਰ ਫਿਰ ਕੇ ਸਿਸਟਮ ਵੀ ਮੰਨ ਲਓ ਕੀ ਸਿਸਟਮ ਹੁੰਦਾ, ਕਹੇ ਜਿਹੇ ਕਹੇ ਜਿਹੇ ਆਪਣੇ ਕੰਪਲੈਕਸ ਨੇਗੇ ਜਿਹਦੇ ਵਿੱਚ ਆਪਾਂ ਨੂੰ ਫਲੈਟ ਮਿਲ ਸਕਦੇ ਨੇ, ਠੀਕ ਹੈ। ਤੇ ਬਾਕੀ ਮਿਲਦੇ ਆ ਤੁਹਾਨੂੰ ਅੱਗੇ, ਫਲੈਟ ਦਿਖਾਉਣੇ ਹੈਗੇ ਕਿੱਦਾਂ ਦੇ ਫਲੈਟ ਨੇ ਅੱਗੇ। ਤੇ ਆਹ ਭਰਾ ਆਪਣਾ ਗਾਰਡ, ਤੇ ਹਾਈ ਕਰ ਦੋ, ਨਿਕਾਲ ਦੋ ਕੋਟ, ਨਿਕਾਲ ਦੋ। ਕਹਿੰਦੇ ਕੋਟ ਲਾਹ ਕੇ ਆਉਣੇ ਆ। ਤੇ ਮਿਲਦੇ ਆ ਤੇ ਦਿਖਾਉਣੇ ਆ। ਤੇ ਆ ਗਏ ਆਪਣੇ ਸਿਕਿਉਰਿਟੀ ਗਾਰਡ, ਕਹਿੰਦੇ ਕੋਟ ਲਾਹ ਕੇ ਆਏ ਆ। ਹੱਥ ਮਾਰ ਦੋ ਤੇ ਕਹਿ ਦੋ ਪਹਿਲਾਂ ਸਬਸਕ੍ਰਾਈਬ ਕਰੋ ਚੈਨਲ ਨੂੰ। ਕੋਲੋਂ ਮਾੜਾ ਕੋਲ ਆ ਕੇ ਕਹਿਣਾ ਬੂ ਬਾਹਰ ਨਹੀਂ ਹੁੰਦੀ, ਸੜਕ ਤੇ ਆ। ਕਹਿੰਦੇ ਸਬਸਕ੍ਰਾਈਬ ਕਰੋ ਚੈਨਲ ਨੂੰ।
ਸਬਸਕ੍ਰਾਈਬ ਕਰੋ ਚੈਨਲ ਨੂੰ।
ਆਏ ਹਾਏ, ਹੁਣ ਤਾਂ ਕਰ ਲਿਓ ਮਿੱਤਰੋ, ਆਪਣੇ ਭਰਾ ਨੇ ਵੀ ਕਹਿਤਾ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ ਫਲੈਟ ਤੇ ਕਿਹੜੇ ਕਿਹੜੇ ਕੰਪਲੈਕਸ 'ਚ ਆਪਾਂ ਨੂੰ ਫਲੈਟ ਮਿਲਦੇ ਹੈਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਆਜੋ, ਬਣੇ ਰਹੋ ਵੀਡੀਓ ਨਾਲ। ਤੇ ਇਦਾਂ ਦੇ ਫਲੈਟ ਨੇਗੇ ਤੇ ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ ਆ। ਆਹ ਲੋਕੇਸ਼ਨ ਹੈਗੀ, ਵਧੀਆ ਸਿਸਟਮ ਹੈ ਯਾਰ। ਜੇ ਮੰਨ ਲਓ ਮੈਨੂੰ ਕਈ instagram ਤੇ ਮੈਸੇਜ ਵੀ ਆਏ ਪਏ ਨੇਗੇ ਵੀ ਸਾਨੂੰ ਚੰਡੀਗੜ੍ਹ ਰਹਿਣਾ ਜਾਂ ਮੋਹਾਲੀ ਰਹਿਣਾ ਸੀ, ਸਾਨੂੰ ਫਲੈਟ ਨਹੀਂ ਮਿਲ ਰਿਹਾ ਜਾਂ ਫਲੈਟ ਚਾਹੀਦਾ। ਮੈਨੂੰ ਪਰਸਨਲ ਮੈਸੇਜ, ਮੈਂ ਹਰੇਕ ਦਾ ਰਿਪਲਾਈ ਨਹੀਂ ਕਰ ਸਕਦਾ ਹਨਾ। ਤੇ ਆਪਾਂ ਆਹ ਵੀਡੀਓ ਵਿੱਚ ਭਾਜੀ ਦਾ ਨੰਬਰ ਵੀ ਦੇ ਦਾਂਗੇ ਤੇ ਇਹਨਾਂ ਨੂੰ ਫੋਨ ਲਾ ਕੇ ਕੋਈ ਵੀ ਇਨਕੁਆਇਰੀ ਆਦੀ ਲੈ ਸਕਦੇ ਹੋਗੇ ਤੇ ਕਹੇ ਤੁਹਾਨੂੰ ਫਲੈਟ ਚਾਹੀਦਾ, ਕਿੱਧਰ ਚਾਹੀਦਾਗਾ, ਪੁੱਛ ਸਕਦੇ ਹੋ, ਦੱਸ ਸਕਦੇ ਹੋਗੇ ਤੇ ਵਧੀਆ ਤੁਹਾਨੂੰ ਰਿਕੁਆਇਰਮੈਂਟ ਮਿਲੂ। ਬਾਕੀ ਜੇ ਆਪਣੀ ਵੀਡੀਓ ਦੇਖ ਕੇ ਆ ਰਹੇ ਹੋਗੇ ਤਾਂ ਕੋਈ ਗੱਲ ਨਹੀਂ, ਤੁਹਾਨੂੰ ਵਧੀਆ ਤੋਂ ਵਧੀਆ ਤੇ ਮੰਨ ਲਓ ਘੱਟ ਤੋਂ ਘੱਟ ਜਿਹੇ ਜਿਹੇ ਰੇਟ ਤੁਸੀਂ ਡਿਜ਼ਰਵ ਕਰਦੇ ਹੋ ਹਨਾ, ਜਾਂ ਕਹੇ ਜਿਹਾ ਤੁਸੀਂ ਲੋਕੇਸ਼ਨ ਡਿਜ਼ਰਵ ਕਰਦੇ ਹੋਗੇ ਤੇ ਕਹੀ ਲੋਕੇਸ਼ਨ ਤੁਹਾਨੂੰ ਚਾਹੀਦੀ ਆ, ਉਸ ਹਿਸਾਬ ਨਾਲ ਫਲੈਟ ਮਿਲਦੇ ਨੇਗੇ। ਕਿਹੜੀ ਲੋਕੇਸ਼ਨ ਦੇ ਉਸ ਹਿਸਾਬ ਨਾਲ, ਮੰਨ ਲਓ ਕਿਹੜੀ ਲੋਕੇਸ਼ਨ ਆ, ਕਿੱਥੋਂ ਆ, ਕਿਹੜਾ ਸੈਕਟਰ ਚਾਹੀਦੇ ਨੇ, ਉਸ ਹਿਸਾਬ ਨਾਲ ਫਲੈਟ ਮਿਲਦੇ ਨੇਗੇ। ਤੇ ਤੁਸੀਂ ਪੁੱਛ ਸਕਦੇ ਹੋ ਨੰਬਰ ਤੋਂ ਤੇ ਪੁੱਛ ਕੇ ਦੱਸ ਸਕਦੇ ਹੋਗੇ ਵੀ ਕਿਹੋ ਜਿਹਾ ਫਲੈਟ ਚਾਹੀਦਾ, ਕਿੱਧਰ ਚਾਹੀਦਾ ਗਾ। ਤੇ ਬਸ ਟਾਈਮ ਪਾਸ ਵਾਲੇ ਦੂਰ ਰਹਿਣੇ ਯਾਰ, ਕਿਉਂਕਿ ਕਈ ਭਰਾਵਾਂ ਨੂੰ ਸੱਚੀ ਲੋੜ ਹੁੰਦੀ ਆ ਨਾ, ਤੇ ਕਈ ਟਾਈਮ ਪਾਸ ਵਾਲਾ ਕਰਕੇ ਮੰਨ ਲਓ ਸਿਸਟਮ ਫਿਰ ਉਹਦਾ ਐਂ ਹੋਇਆ ਛੱਡ ਪਰਾਂ ਕਾਹਨੂੰ ਦੇਣਾ। ਇਹਦਾ ਮੰਨ ਲਓ ਆਪਾਂ ਇੱਕ ਬਲੌਗ ਬਣਾਉਣ ਲੱਗੇ ਸੀਗੇ ਤੇ ਮੈਂ ਕਿਹਾ ਚੱਲ ਵਿੱਚ ਆ ਵੀ ਦੱਸ ਦਿੰਦੇ ਹਨਾ ਵੀ ਇਕੱਲੇ ਇਕੱਲੇ ਰਿਪਲਾਈ ਦੇਣ ਨਾਲੋਂ ਆਪਾਂ ਬਲੌਗ ਵਿੱਚ ਨੰਬਰ ਮੈਂਸ਼ਨ ਕਰ ਦਾਂਗੇ ਤੇ ਉਹ ਤੁਸੀਂ ਪੁੱਛ ਸਕਦੇ ਹੋਗੇ। ਤੇ ਚੱਲ ਜੇ ਕਿਸੇ ਭਰਾ ਸਿਸਟਮ ਬਣਦਾ ਹਨਾ। ਤੇ ਬਾਕੀ ਹੁਣ ਬਲੌਗ ਆਉਂਦੇ ਰਹਿਣਗੇ, ਚੰਡੀਗੜ੍ਹ ਹੀ ਹੁੰਦੇ ਆ ਹੁਣ, ਨਿੱਤ ਨਵੀਆਂ ਚੀਜ਼ਾਂ ਤੇ ਨਿੱਤ ਨਵੇਂ ਬਲੌਗ ਦਿਖਾਉਂਦੇ ਰਹਾਂਗੇ, ਚਟਪਟੀਆਂ ਗੱਲਾਂ। ਬਾਕੀ ਨੂਣ ਮਸਾਲੇ ਵਾਲੇ ਨਹੀਂ ਕਹਿ ਸਕਦੇ ਆਪਾਂ, ਉਹਦਾ ਰਿਪੋਰਟਰ ਕਰ ਦਿੰਦੇ ਨੇ। ਤੇ ਵਧੀਆ ਗੱਲਾਂ ਤੇ ਬਾਕੀ ਮਸਲੇ ਬਹੁਤ ਹੁੰਦੇ ਨੇ। ਆਹ ਕਣੀਆਂ ਪਈਆਂ ਨੇ, ਕਣੀ ਡਿੱਗ ਗਈ ਕੈਮਰੇ ਤੇ ਦੇਖੋ। ਤੇ ਆ ਗਏ ਆਪਾਂ ਗੱਡੀ 'ਚ ਤੇ ਮਿੱਤਰ ਪਿਆਰੇ ਬਹਿ ਗਏ,
ਸੀਟ ਲਾ ਲੀਆਂ ਬੈਲਟਾਂ।
ਸੀਟ ਲਾ ਲੀਆਂ ਬੈਲਟਾਂ ਮੁੰਡਿਆਂ ਨੇ। ਤੇ ਹਾਂਜੀ ਸ਼ਾਹ ਜੀ, ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਇਹ ਹੈ ਵੀ ਅਸੀਂ ਹੁਣ ਫਲੈਟ ਦਿਖਾ ਕੇ ਆਏ ਆ ਵਧੀਆ, ਠੀਕ ਹੈ ਜੀ, ਮੁੰਡਿਆਂ ਨੂੰ।
ਹਾਂ ਅੱਛਾ, ਕੀ ਬਣਿਆ?
ਹੁਣ ਮੁੰਡੇ ਆਪਦੀ ਮਰਜ਼ੀ ਦੇ ਮਾਲਕ ਨੇ।
ਤੇ ਸਰਕਾਰੀ ਮਹਿਕਮੇ 'ਚ ਨੇ ਤਾਂ ਹੀ ਮਰਜ਼ੀ ਦੇ ਮਾਲਕ ਜ਼ਿਆਦਾ ਨੇ।
ਦੇਖੋ ਸਰਕਾਰੀ, ਹਾਂ, ਸਾਡਾ ਕੰਮ ਹੈ ਜੀ ਦਿਖਾਣਾ, ਅਸੀਂ ਉਹ ਕਰੀ ਜਾਂਦੇ ਆ।
ਚਲੋ ਅਸੀਂ ਆਸਾਨ ਕਰੀ ਜਾਂਦੇ, ਅਸੀਂ ਆਸਾਨ ਕਰੀ ਜਾਂਦੇ ਤੇ ਲੋਕ ਆਸਾਨ ਕਰਾਈ ਜਾਂਦੇ ਆ।
ਹਾਂ ਹਾਂ,
ਤੇ ਇਦਾਂ ਹੀ ਚੱਲਦੇ ਰਹਿੰਦੇ ਨੇ ਗੱਲਾਂ ਬਾਤਾਂ। ਤੇ ਹੋਰ ਤੁਹਾਨੂੰ ਲੋਕੇਸ਼ਨ ਦਿਖਾਵਾਂਗੇ ਵਧੀਆ ਵਧੀਆ।
ਹੁਣ ਤੁਹਾਨੂੰ ਦਿਖਾਉਂਦੇ ਆ ਮੋਹਾਲੀ ਦੀ ਲੋਕੇਸ਼ਨ। ਮੋਹਾਲੀ ਦੇਖੋ।
ਛੱਟ ਪੂਜਾ ਜਿਹੜੀ ਦੂਏ ਦਿਨ ਉਹ
ਨਹੀਂ,
ਕਿਵੇਂ ਕੱਲ ਕੀ ਸ਼ਿਵਜੀ ਦਾ ਵਿਆਹ ਸੀ ਕੱਲ,
ਹੋਰ
ਕੱਲ ਜੀ ਦਾ ਵਿਆਹ ਸੀਗਾ,
ਤੇ ਅੱਜ ਕੀ ਆ?
ਅੱਜ
ਅੱਜ ਕੀ ਕਹਿੰਦੇ ਆ ਉਹਨੂੰ ਯਾਰ, ਕੋਈ ਅਗਲੇ ਦਿਨ ਕੁਛ ਹੁੰਦਾ ਜਿਵੇਂ ਆਪਣੇ ਫੇਰਾ ਪਾਣ ਜਾਂਦੇ ਆ, ਉਹੀ ਸਿਸਟਮ ਹੁੰਦਾ ਕੋਈ।
ਵਿਆਹ ਸੀ।
ਪੂਰੀਆਂ ਛੋਲੇ ਚੱਲੀ ਜਾਂਦੇ, ਪੂਰੀਆਂ ਛੋਲੇ ਲੈਣ ਤਾਂ ਦੇਖ, ਆਪਾਂ ਤਾਂ ਪੇਟ ਪੂਜਾ ਕਰ ਲਈ ਆਪਦੀ ਵੀਰੇ,
ਅੱਛਾ, ਖਾਣ ਦੇ ਸ਼ੌਕੀਨ
ਵਾਹ ਜੀ ਵਾਹ।
ਨਾ। ਹੁਣ ਤਾਂ ਦੇਖੀ ਬਲੌਗ ਤੋਂ ਪਹਿਲਾਂ ਦੇਖੀ ਜਦੋਂ ਕੈਮਰਾ ਔਨ ਕੀਤਾ ਤਾਂ ਕਹਿੰਦਾ ਸੀ ਲੰਗਰ ਖਾਣੇ 'ਚ ਮੈਂ ਕਰ ਲਿਆ, ਹੁਣ ਆਪਾਂ ਤਾਂ ਪੇਟ ਪੂਜਾ ਕਰ ਲਈ ਜੀ।
ਹਾਂ,
ਬੜੇ ਯਾਰ ਤਗੜੇ ਸੁਭਾਅ ਨੇ ਮੁੰਡਿਆਂ ਦੇ। ਕੀ
ਨਹੀਂ ਕੱਲ ਬਹੁਤ ਲੰਗਰ ਚੱਲਿਆ ਇੱਥੇ ਮੋਹਾਲੀ, ਬਹੁਤ ਲੰਗਰ ਚੱਲਿਆ ਬਾਈ।
ਉਰੇ
ਕੋਈ ਮਤਲਬ ਕਿ ਆਪਣਾ ਸ਼ਰਦਾਈ ਦਾ ਨਹੀਂ, ਮੈਂ ਤਾਂ
ਕੋਈ ਲੰਗਰ ਨਹੀਂ ਛੱਡਿਆ ਕਰਨ ਨੇ।
ਬੋਲ ਬੋਲ ਦੇ ਲਿਫਾਫੇ ਤਾਂ ਰੱਖੀ ਸੀ ਗੱਲ।
ਬਈ ਲੰਗਰ ਬਹੁਤ ਖਾਦੇ ਕੱਲ, ਪਕੌੜੇ, ਬ੍ਰੈਡ,
ਸਰ ਉਹ ਪੀਤੀ ਸਰਦਾਈ,
ਸ਼ਰਦਾਈ। ਨਾ ਆਪਾਂ ਉਹ ਦੂਜੀ ਤਾਂ ਨਹੀਂ ਪੀਤੀ, ਜੇ ਤੁਸੀਂ ਕਹੋ ਵੀ ਭੰਗ ਵਾਲੀ ਨਹੀਂ ਪੀਤੀ, ਦੂਜੀ ਪੀਤੀ
ਭੰਗ ਵਾਲੀ ਨਹੀਂ ਪੀਤੀ ਆਪਾਂ, ਦੇਸੀ ਪੀਤੀ ਵਧੀਆ, ਕਾਜੂ ਬਦਾਮਾਂ ਵਾਲੀ ਪੀਤੀ ਇਸ ਤਾਂ।
ਅੱਛਾ,
ਕਾਜੂ ਬਦਾਮ ਵਾਲੀ
ਉਹ ਰਗੜ ਰਗੜ ਪਿਆ ਪਿਸਤਾ ਪਾਇਆ ਉਹਦੇ ਵਿੱਚ।
ਬਹੁਤ।
ਹੁਣ ਚੱਲੇ ਕਿੱਧਰ ਆਪਾਂ?
ਆਪਾਂ ਬਸ ਜਿੱਧਰ ਲੈ ਜੂ ਗੱਡੀ ਉੱਧਰ ਚਲੇ ਜਾਵਾਂਗੇ।
ਹੈਲੋ,
ਗੱਡੀ ਕਿਤੇ ਨਰਕਾਂ ਨੂੰ ਨਾ ਲਏ ਨਾ,
ਹਾਂ, ਗਾਰਡਨ
ਅੱਗੇ ਤੁਹਾਨੂੰ ਦਿਖਾਉਣੇ ਆ।
ਤੁਰੇ ਫਿਰਦੇ ਆ ਬਸ ਐਵੇਂ ਗੇੜੇ ਕੱਢਦੇ ਮੋਹਾਲੀ ਦੇ, ਬੜੇ ਦਿਲ ਪੱਟ ਤੇ ਮੋਹਾਲੀ ਸ਼ਹਿਰ ਨੇ ਹੈ।
ਤੁਰੇ ਫਿਰਦੇ ਆ ਬੰਜਾਰੇ ਬਣੇ। ਹਾਂ, ਬੜੇ ਦਿਲ ਪੱਟ ਤੇ ਨੀ ਮੋਹਾਲੀ ਸ਼ਹਿਰ ਨੇ।
ਉਹ 35 ਲੱਖ ਵੀ ਉਹ ਮੋਹਾਲੀ ਸ਼ਹਿਰ ਨਹੀਂ ਪੱਟੇ ਹੋਏ ਨੇ।
ਮੋਹਾਲੀ ਸ਼ਹਿਰ ਨੇ 35 ਲੱਖ ਪੱਟਿਆ, ਉਹਨੇ ਪੱਟਿਆ, ਕੀ ਨਾਮ ਹੈ ਤੇਰਾ,
ਬਿੱਲੇ ਬਿੱਲੇ ਨੈਣਾ ਵਾਲੀਏ
ਪੂਰਬ ਚ ਪੱਟਿਆ ਗਿਆ 35 ਲੱਖ ਰੁਪਈਆ
ਬਿੱਲੇ ਬਿੱਲੇ ਨੈਣਾ ਵਾਲ
ਪੂਰੇ ਪੱਟੇ ਗਏ ਸੀ ਉਹ।
ਪੂਰਬ ਫਲੈਟਾਂ 'ਚ। ਹਾਂ, ਪੂਰਬ ਦੇ ਫਲੈਟਾਂ 'ਚ।
ਤੇਰੇ ਬਿੱਲੀਆਂ ਅੱਖਾਂ ਨੇ ਬੰਦੇ ਪੱਟਤੇ ਨੀ ਬਿੱਲੇ ਬਿੱਲੇ ਨੈਣਾ ਵਾਲੀਏ।
ਚਲੋ ਜੀ,
ਦੇਖ ਲੈ ਕੁੜੀ ਦੇ ਦੇਖ ਕਿਸਮਤ ਦੇਖ, ਤੂੰ ਮਾਡਲ ਬਣ ਗਈ ਲੈ।
ਹੁਣ ਤਾਂ ਕੁੜੀ ਮਾਡਲ ਬਣ ਗਈ ਉਹ ਵੀ,
ਦੇਖ ਹਨਾ,
ਬੜੇ ਆਰਨੇ ਵਰਗੇ
ਬਣਾਉਣ ਵਾਲਾ ਕੌਣ ਹੈ ਯਾਰ? ਬਣਾਉਣ ਵਾਲੇ ਆਪਣੇ ਤੇਰੇ ਮੇਰੇ ਵਰਗੇ ਹੀ ਆ।
ਬਣਾਉਣ ਵਾਲਾ ਵੀਰੇ 35 ਲੱਖ ਵਾਲਾ ਮੁੰਡਾ ਹੈਗਾ।
35 ਲੱਖ ਵਾਲਾ ਤਾਂ ਹੈਗਾ ਹੀ ਹੈਗਾ ਯਾਰ।
ਜੇ ਉਹਨੇ 35 ਲੱਖ ਕਿਵੇਂ ਕਿਵੇਂ ਇਨਵੈਸਟਮੈਂਟ ਸਮਝਣੀ ਵੀ ਉਹ ਕਹਿੰਦੀ ਇਨਵੈਸਟਮੈਂਟ ਕੀਤੀ ਹੈ ਨਾ,
ਇਨਵੈਸਟਮੈਂਟ ਮੇਰੇ ਤੇ ਕਰੇ ਕੋਈ। ਹਾਂ 35,
ਹਾਂ, ਤੂੰ 35 ਲੱਖ ਤੇਰੇ ਤੇ ਇਨਵੈਸਟਮੈਂਟ ਕਰਤੀ, ਠੀਕ ਹੈ, ਤੂੰ 35 ਦਾ ਫਿਰ 70 ਮੋੜ ਅਗਲੇ ਦਾ।
ਹਾਂ ਨਾਲੇ ਤੂੰ ਸਟਾਰ ਬਣ ਗਈ
ਨਹੀਂ ਤੂੰ ਸਟਾਰ ਬਣ ਗਈ।
ਵੀ ਉਹਦਾ 1 ਕਰੋੜ ਮੋੜਨਾ ਚਾਹੀਦਾ, 2 ਕਰੋੜ ਮੰਗੀ ਜਾਂਦੀ ਉਹਨਾਂ ਤੋਂ।
ਹਾਂ, ਹੋਰ ਲੈ, ਉਹ ਪੁੱਠੇ ਮੰਗ ਰਹੀ ਆ ਪੈਸੇ ਉਹਨਾਂ ਤੋਂ। ਤੇਰੀ ਖੁਦ ਦੀ ਵਰਡਿੰਗ ਆ ਵੀ ਇਨਵੈਸਟ ਉਹ ਵੀ ਇਨਵੈਸਟ ਕੀਤਾ 35 ਲੱਖ, ਉਹਨੇ ਤਾਂ ਕਿਹਾ ਨਹੀਂ ਵੀ ਮੈਨੂੰ ਵਾਪਸ ਦੇ ਪੈਸੇ।
ਵੀ ਮੇਰੇ ਤਾਂ ਇਨਵੈਸਟ। ਹਾਂ ਨਾਲੇ ਦੇਖ, ਇੱਕ ਨਾ ਪੇਜਾਂ ਜਿਹੇ ਵਾਲੇ ਨੇਗੇ, ਪਹਿਲਾਂ ਤਾਂ ਕਰਨ ਲੱਗੇ ਕੁੜੀ ਨੇ ਖਾਦੇ ਨਹੀਂ, ਜੇ ਸੱਚਾਈ ਆ ਮੁੰਡੇ ਦੀ, ਮੁੰਡਾ ਚਿੱਟਾ ਪੀਂਦਾ ਸੀ, ਉਹ ਪੀਂਦਾ ਸੀ। ਚਲੋ ਤਾਂ ਗੱਲ ਇੱਕ ਰਹਿ ਗਈ ਇੱਕ ਪਾਸੇ,
ਯਾਰ, ਅਗਲਾ ਆਪਦੇ ਪੈਸਿਆਂ ਦਾ ਪੀਂਦਾ ਸੀ ਯਾਰ।
ਨਾਲੇ ਉਹ ਵੀ ਇੱਕ ਪਾਸੇ ਰਹਿ ਗਈ ਗੱਲ। ਨਾਲੇ ਫਿਰ ਇੱਕ ਪਾਸੇ ਕੁੜੀ ਕਹਿੰਦੇ ਮੇਰੇ ਤੇ ਇਨਵੈਸਟਮੈਂਟ ਕੀਤੀ, ਨਾਲੇ ਮੰਨੀ ਜਾਂਦੀ ਆ।
ਹਾਂ,
ਉਹੀ ਤਾਂ ਹੈ ਨਾ, ਨਾਲੇ ਕਹਿੰਦੇ ਯਾਰ ਨਸ਼ਾ ਕਰਦਾ ਤਾਂ ਯਾਰ ਕਿਹੜਾ ਬੰਦਾ ਅੱਜ ਦੇ ਟਾਈਮ 'ਚ
ਉਹਨੂੰ ਪਹਿਲਾਂ ਨਹੀਂ ਪਤਾ ਸੀ ਯਾਰ ਅੱਜ ਕੱਲ ਕਿਹੜਾ ਬੰਦਾ ਜਿਹੜਾ ਮਤਲਬ ਕਿ ਯਾਰ ਨਸ਼ਾ ਨਹੀਂ ਕਰਦਾ, ਠੀਕ ਹੈ, ਸਭ ਕਰਦੇ ਆ।
ਸਭ ਕਰਦੇ ਆ ਯਾਰ, ਕੌਣ ਨਹੀਂ ਕਰਦਾ?
ਜਿਹੜੇ ਵੀਡੀਓ ਪਾਉਂਦੇ ਨੇ ਆਪਣਾ, ਜਿਹੜੇ ਕਹਿੰਦੇ
ਹਾਂ
ਇੱਥੇ ਕੁੜੀਆਂ ਕਰਦੀਆਂ, ਤੂੰ 3v2 ਜਾ ਕੇ ਦੇਖ ਲਈ ਯਾਰ, 3v2 ਜਾ ਕੇ ਦੇਖ ਲਈ, ਗੰਦ ਪੈਂਦਾ।
ਇੰਟਰਵਿਊ ਵਾਲੇ, ਉਹ ਕਿਹੜਾ ਕਰਦੇ ਨਹੀਂ, ਉਹ ਵੀ ਕਰਦੇ ਆ।
ਮੈਂ ਕਹਿੰਦਾ ਉਹ ਇੱਕੋ ਹੀ ਤੈਨੂੰ ਕੋਈ ਉਹ ਕੁੜੀ ਮਿਲੂਗੀ ਜਿਹਦੇ ਹੱਥ 'ਚ ਸਿਗਰਟ ਸੂਟਾ ਜਿਹਾ ਹੁੰਦਾ ਜਿਹੜਾ ਪੀਣ ਵਾਲਾ ਨਾ ਹੋ ਪੇਪਰ ਕੀ
ਪੇਪਰ
ਹਾਂ,
ਕਹਿੰਦੇ ਉਹਨੂੰ, ਭੰਗ ਦੀਆਂ ਸ਼ੌਕੀਨ ਆ।
ਭੰਗ ਦੀਆਂ ਸ਼ੌਕੀਨ ਹੁੰਦੀਆਂ, ਭੰਗ ਦੀਆਂ।
3v2
ਕੱਲ ਮੈਂ ਸ਼ਰੇਆਮ ਦੇਖੀ ਇੱਥੇ ਕੁੜੀ ਆਪਣਾ ਕੀ ਨਾਮ ਹੈ, ਜੁਬਲੀ ਦੇ ਬਾਹਰ 70 ਸੈਕਟਰ,
ਆਪਣੇ ਜੁਬਲੀ ਦੇ ਬਾਹਰ 70 ਆਪ
ਕੀ ਕਰੀ ਜਾਂਦੀ ਸੀ?
ਉਥੇ ਪੇਪਰ ਬਣਾਈ ਜਾਂਦੇ, ਸਿਗਰਟਾਂ ਪੀ ਜਾਂਦੀਆਂ ਸੀ ਭਰ ਕੇ, ਨਾਲੇ ਏਡੀਆਂ ਚੰਗੇ ਘਰੋਂ ਕੁੜੀਆਂ।
ਪੇਪਰ ਬਣਾਈ ਜਾਂਦੀਆਂ ਦੀਆਂ ਕੁੜੀਆਂ, ਕਿਹੜੇ ਘੱਟ ਉਹ ਨਹੀਂ ਯਾਰ।
ਓਏ ਉਹੀ ਗੱਲ ਆ ਬਾਈ, ਪਤਾ ਗੱਲ ਕੀ ਆ, ਪੇਜਾਂ ਨੇ ਸਪੋਰਟ ਕਰਨ ਲੱਗ ਜਾਂਦੇ ਨੇ ਕੁੜੀ ਦੀ ਵੀ ਐਂ ਕਰਕੇ ਮੁੰਡੇ ਨੇ ਵੀ ਮੰਨ ਲਓ ਮੁੰਡਾ ਝੂਠ ਮਾਰਦਾ ਜਾਂ ਐਂ ਕਰਦਾ ਉਹ ਕਰਦਾ।
ਲੋਈ ਆ ਕਿਸ।
ਇੱਕ ਪਾਸੇ ਇਹ ਕੁੜੀ ਮੁੰਡੇ ਦੀ ਵਰਡਿੰਗ ਹੀ ਆ, ਠੀਕ ਹੈ, ਮੁੰਡਾ ਕਹਿੰਦਾ ਪੈਸੇ ਲਾਏ ਨੇਗੇ, ਕੁੜੀ ਇੱਕ ਪਾਸੇ ਕਹਿੰਦੇ ਮੈਂ ਪੈਸੇ ਖਾਦੇ ਨਹੀਂਗੇ, ਦੂਜੇ ਪਾਸੇ ਕਹਿੰਦੇ ਮੈਂ ਇਨਵੈਸਟਮੈਂਟ ਕੀਤੀ ਹੈ।
ਹਾਂ ਹਾਂ, ਇਹ ਕੀ ਮਤਲਬ ਆ?
ਵੀ ਦੁਨੀਆ ਦਾ ਭੈਣ ਚ ਭਿਉਂ ਭਿਉਂ ਫੁੱਦੂ ਲਾਈ ਜਾਂਦੇ ਨੇ ਹੈ।
ਉਹ ਬਸ
ਚਲ ਐ ਨਹੀਂ ਜੇ 35 ਨਹੀਂ ਖਾਦਾ 30 ਖਾਦਾ ਹੋਊਗਾ, 30 ਨਹੀਂ ਖਾਦਾ 25 ਖਾਦਾ 20 ਖਾਦਾ ਹੋਊ, ਖਾਦਾ ਲੱਖਾਂ 'ਚ ਹੀ ਹੈ ਨਾ।
ਓ ਬਿੱਲੇ ਬਿੱਲੇ ਨੈਣਾ ਵਾਲੀਏ,
ਆਏ ਉਹੀ ਲੱਗਦਾ ਨਾ ਗਾਣੇ ਵਾਲਾ ਹੀ, ਜਿਹੜਾ ਮੁੰਡਾ ਗਾਉਂਦਾ ਹੁੰਦਾ ਉਹੀ ਲੱਗਦਾ ਬਾਬੇ।
ਜਿਹੜਾ ਜਿਹੜਾ ਮਲਵਈ ਕਿਤੇ ਪਾਉਂਦਾ।
ਆਹ ਆਹ
ਹਲੋ ਜੀ, ਕਿਹੜਾ ਪ੍ਰੋਜੈਕਟ ਹੋਣਾ ਦੱਸੋ?
ਰਿਗਾਲੀਆ
ਆਹ ਪ੍ਰੋਜੈਕਟ ਆ ਗਿਆ ਨਵਾਂ ਹੋਮਲੈਂਡ ਦਾ, ਹੋਮਲੈਂਡ ਰੰਗੀਲੀਆ।
ਰੰਗੀਲੀਆ ਸਾਲਾ ਰੰਗੀਲੀਆ
ਹਾਂ ਰੰਗੀਲੀਆ, ਰੰਗੀਲੀਆ ਨਵਾਂ ਪ੍ਰੋਜੈਕਟ ਆਇਆ ਇਹ।
ਰਿਗਾਲੀਆ ਰਿਗਾਲੀਆ।
ਹੁਣ ਜਿੰਨੇ ਵੀ ਹੋਮਲੈਂਡ ਦੇ ਕਲਾਕਾਰ ਸਾਰੇ ਇੱਧਰ ਨੂੰ ਮੂਵ ਕਰਨਗੇ, ਉਹ ਹੋਮਲੈਂਡ ਛੱਡਣਗੇ।
ਉਹ
Kaurpreet ਨੇ ਉਰੀ ਲੈਣਾ ਹੁਣ।
ਇਹ ਨਵਾਂ Kaurpreet ਵਾਸਤੇ ਬਣ ਰਿਹਾ ਹੈ, ਇਹ Kaurpreet ਵਾਸਤੇ ਬਣ ਰਿਹਾ ਹੋਮਲੈਂਡ ਰੰਗੀਨੀਆ
ਜਿਹੜਾ ਉਹਨੇ 2 ਕਰੋੜ ਮੰਗਿਆ, ਉਹ 2 ਕਰੋੜ
ਉਹ ਇੱਧਰ ਆਊਗੀ, ਉਹ ਇੱਧਰ ਇਨਵੈਸਟ ਕਰੂਗੀ ਹੁਣ ਉਹ।
ਇਨਵੈਸਟ ਕਰ।
ਉਹ ਹੁਣ ਇਨਵੈਸਟਮੈਂਟ ਇੱਧਰ ਹੋਣੀ ਆ।
ਆਏ ਓਏ,
ਹਾਂ
ਉਹਨੇ ਪਹਿਲਾਂ 35 ਲੱਖ ਲਾ ਕੇ ਉਹਨੇ 70 ਬਣਾਇਆ, ਹੁਣ 2 ਲਾ ਕੇ ਉਹ ਬਣਾਊਗੀ 4।
ਹਾਂ, ਉਹਨੇ
ਜਿਹੜੇ ਪਹਿਲਾਂ 35 ਲੱਖ ਬਣਾ ਕੇ ਮੰਨ ਲਾ ਹੁਣ ਮੋਟਰ ਮੋਟਰ ਵਧੀਆ ਬਣ ਗਏ ਨਾ, ਵਧੀਆ ਆਰਟਿਸਟਾਂ ਨਾਲ ਗਾਣੇ ਗੁਣੇ ਆ ਗਏ,
ਓਏ ਮੁੰਡੇ
70 ਲੱਖ 70 ਬਣਾਇਆ,
ਅੱਗੇ ਜਿਹੜਾ 2 ਕਰੋੜ ਮੰਗਿਆ ਇਹ ਫੱਟਾ ਚੱਕੂ।
70 ਉਹਦਾ ਬਣਿਆ ਪਿਆ ਪਹਿਲਾਂ, ਤੇ ਉਹ 2 ਕਰੋੜ ਹੁਣ ਮੰਗ ਲਿਆ, 4 ਹੋ ਗਿਆ, 4 70 ਹੋ ਗਿਆ, 4 70 ਤੋਂ ਉਹਦੇ ਫਲੈਟ ਖਰੀਦੂਗੀ।
ਹਾਂ ਹਾਂ ਹਾਂ
ਖਰਚਾ ਤਾਂ ਉਹਦਾ ਚੱਲੀ ਜਾਂਦਾ, ਕਿ ਲੋਕੀ ਉਹਦੇ ਤੇ
ਹਾਂ,
ਖਰਚਾ ਤਾਂ
ਇਨਵੈਸਟਮੈਂਟ ਕਰੀ ਜਾਂਦੇ ਆ, ਲੋਕੀ
ਜਮਾ।
ਬਾਈ ਉਹ
ਕਰੀ ਜਾਂਦੇ ਆ, ਉਹ ਆਪਣਾ ਉਹਦਾ ਕੰਮ ਚੱਲੀ ਜਾਂਦਾ, ਉਹਨੂੰ ਕੋਈ ਕਿਸ਼ਤ ਦੀ ਟੈਨਸ਼ਨ ਨਹੀਂ, ਕੋਈ ਰੈਂਟ ਦੀ ਨਹੀਂ, ਕੋਈ ਕਾਸੇ ਦੀ ਨਹੀਂ। ਸਾਨੂੰ ਪੁੱਛ ਕੇ ਦੇਖੋ, ਅਸੀਂ ਮੋਹਾਲੀ 'ਚ ਰਹਿੰਦੇ ਆ, ਚੰਡੀਗੜ੍ਹ 'ਚ ਰਹਿੰਦੇ ਆ ਅਸੀਂ ਉਰੇ, ਵੀ ਸਾਡੇ ਖਰਚੇ ਕਿੰਨੇ ਨੇ
ਬਾਈ ਪਹਿਲੀ ਗੱਲ ਤਾਂ ਮੋਹਾਲੀ ਸ਼ਹਿਰ ਹੈ ਆ
ਖਰਚੇ ਕਿੰਨੇ ਨੇ
ਬਾਈ ਜੀ।
ਆਪਣੇ ਪਤਾ ਗੱਡੀਆਂ ਦੇ ਖਰਚੇ ਨੇ ਬਾਈ ਹੈ।
ਨਾ ਨਾ ਕਰਦੇ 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 ਨਾ ਕਰਦੇ ਬੰਦਾ ਜੇ ਹੁਣ ਖਾਏ ਪੀਣ ਦਾ ਸਾਰ ਨਹੀਂ ਸਕਦਾ,
ਬਾਈ।
ਹਾਂ ਹਾਂ,
ਰੋਟੀ ਤਾਂ ਖਾਣੀ ਹੋਆ ਬੰਦੇ ਨੇ, 2 ਟਾਈਮ ਦੀ, 3 ਟਾਈਮ ਦੀ, ਜੋ ਵੀ ਤੇਲ ਖਰਚਾ, ਕੱਪੜਾ ਲੱਤਾ, ਜਿਹੋ ਜਿਹਾ ਸ਼ਹਿਰ ਉਹ ਜਿਹਾ ਕੱਪੜਾ ਪਾਉਣਾ ਪੈਂਦਾ, ਠੀਕ ਹੈ ਜੀ।
ਜਮਾ ਜਮਾ ਜਮਾ,
ਤੇ ਇੰਨੇ ਕੁ ਖਰਚੇ ਆ, 70-80 ਹਜ਼ਾਰ ਰੁਪਏ ਮਹੀਨੇ ਦਾ ਖਰਚਾ ਹੋ ਜਾਂਦਾ, ਠੀਕ ਹੈ ਜੀ।
ਹਾਂ ਜਮਾ।
ਤੇ ਦੱਸੋ ਹੁਣ 35 ਲੱਖ ਰੁਪਏ ਕਿੰਨੇ ਟਾਈਮ 'ਚ ਖਰਚਿਆ ਜਾਊਗਾ?
ਬਾਈ ਉਹਨੇ ਤਾਂ ਅੱਧੀ ਤਾਂ ਡਾਊਨ ਪੇਮੈਂਟ ਤਾਂ ਕਰ ਵੀ ਦਿੱਤੀ ਉਹਨੇ, ਇੱਥੇ ਦੀ ਡਾਊਨ ਪੇਮੈਂਟ ਤਾਂ ਨੇ 20% ਪੇਮੈਂਟ ਤਾਂ ਦੇਤੀ ਹੋਮਲੈਂਡ ਰੰਗੀਲੀਆ ਦੀ। ਆਉਣ ਵਾਲਾ ਸਟਾਰ 5th floor ਤੇ ਰਿਹਾ ਕਰੂਗਾ।
ਬਿੱਲੇ ਬਿੱਲੇ ਨੈਣ ਤੂੰ ਫਿਰ।
ਬਿੱਲੇ ਬਿੱਲੇ ਨੇ।
ਹਾਂਜੀ ਮਿੱਤਰੋ, ਤੇ ਆਪਣੇ ਭਰਾ ਵਾਲੀ ਗੱਡੀ ਅੰਦਰ, ਕਹਿੰਦਾ ਡੀਜ਼ਲ ਬਹੁਤ ਹੋ ਗਿਆ ਮਹਿੰਗਾ, ਪੈਟਰੋਲ ਦੇ ਡੀਜ਼ਲ ਦੇ, ਪੈਟਰੋਲ ਦੇ ਡੀਜ਼ਲ ਦੇ, ਉਹ ਡੀਜ਼ਲ ਤੇ, ਕਹਿੰਦਾ ਡੀਜ਼ਲ ਹੋ ਗਿਆ ਮਹਿੰਗਾ।
ਡੀਜ਼ਲ ਤੇ ਆ
ਮੈਂ ਕੋਈ ਗੱਲ ਨਹੀਂ ਬਈ, ਆਪਾਂ ਇੱਧਰ ਪਵਾਇਆ ਹੋਇਆ ਹੈਗਾ, ਇਹ ਚੱਲ ਪਣੇ ਹੈ।
ਨਾ, ਆਪਾਂ ਵਾ ਲੈ ਚੱਲਦੇ ਆ, ਇੱਕ ਥੋੜੀ ਦਿਹਾੜੀ 'ਚ ਦੋ ਦੋ ਤਿੰਨ ਤਿੰਨ ਗੱਡੀਆਂ ਬਦਲਦੇ ਆਪਾਂ।
ਤੇ ਆਹ ਕੱਢ ਲਈ ਆਪਣੇ ਲਈ ਰਾਣੀ ਸੁੰਦਰਾ। ਤੇ ਜਦੋਂ ਗੱਲ ਸੁੰਦਰ ਤੇ ਸੁੰਦਰਾ ਦੀ ਹੋਏ ਨਾ, ਫਿਰ ਤਾਂ ਗੱਲਾਂ ਆਰ ਪਾਰ ਦੀਆਂ ਹੁੰਦੀਆਂ ਨੇ। ਉਰੇ ਵੀ ਲਿਖਾਇਆ ਆਪਾਂ ਅੜੇ ਸੋ ਝੜੇ।
ਸਾਡੇ ਤੇ ਤਾਂ ਕੋਈ ਇਨਵੈਸਟਰ ਨਹੀਂ ਹੈਗਾ ਨਾ 35 ਲੱਖ ਲਾ ਦੂਗਾ।
ਆਪਦਾ ਆਪ ਦੇਖਣਾ ਪੈਂਦਾ, ਘਰ ਦੇ ਹੱਥ ਖੜਾ ਕਰਨ ਲੱਗ ਗਈ ਬਹੁਤ ਭੈਣ ਉਹਨੇ ਫਾਨੇ ਲੈ ਰੱਖੇ ਨੇ, ਹੁਣ ਬਸ ਕਰੋ ਹੈ ਕਿ
ਹਾਂ
ਹੋਰ ਹੋਰ ਲੈ, ਬਿਲਕੁਲ ਬਿਲਕੁਲ ਬਾਈ।
ਨਹੀਂ ਜਤਿੰਦਰ? ਹੁੰਦਾ ਆਪਦਾ ਕਿਤੇ ਦੋ ਤਿੰਨ ਸਮਾਨ ਤੇ ਰਹਿੰਦੇ ਸੀਗੇ, ਚੱਲਿਆ ਬੜੈਲ ਤੇ ਮਾਲ ਸ਼ੀਸ਼ਾ ਇਹਦਾ ਦੋ ਤਿੰਨ ਕਲੰਪ ਕਲੰਪ ਜਿਹੜੇ ਮਿਲਦੇ ਨੇ ਪੁਰਾਣੀ ਗੱਡੀਆਂ ਦੇ ਪੱਟ ਕੇ ਲੈ ਕੇ ਆਉਣੇ ਕਿਸੇ ਪਾਸੋਂ, ਤੇ ਨਵੀਆਂ ਦੇ ਮਿਲਦੇ ਨਹੀਂ ਇਹ। ਤੇ ਨਵੇਂ ਹੁਣ ਸੱਚੀ ਨਹੀਂ ਮਿਲਦਾ, ਜਿਹੜਾ ਮੰਨ ਲਾ ਮੇਰੇ ਵਾਲਾ ਉਹ ਕਲੰਪ ਆ ਉਹ ਮਿਲਦਾ ਨਹੀਂਗਾ, ਜੇ ਪੁਰਾਣੀ ਗੱਡੀ ਦੇਖਣਾ ਪੈਣਾ ਆਪਾਂ ਨੂੰ।
ਨਹੀਂ, ਵੜੈਲ ਚ ਊਂ ਵੀ ਸਸਤੇ, ਹਾਂ ਵੜੈਲ ਚ ਊਂ ਵੀ ਸਸਤੇ ਮਿਲਦੇ ਆ ਤੇ ਵਧੀਆ ਮਿਲ ਜਾਂਦੇ ਆ, ਓਰੀਜਨਲ ਮਿਲ ਜਾਂਦੇ ਆ।
ਆ ਬੜੈਲ ਚੋਂ ਮਿਲ ਜਾਂਦਾ, ਸਾਰਾ ਕੁਝ ਮਿਲ ਜਾਂਦਾ, ਜੋ ਮਰਜ਼ੀ ਲੈ
ਹਾਂ ਇਦਾਂ ਕਰੋ।
ਇਸੇ ਲਈ
ਮਿਲ ਜੂਗਾ, ਮਿਲ ਜੂਗਾ। ਹਾਂ, ਇੱਕ ਯਾਦ ਰੱਖਿਓ ਸੱਚ, ਆਪਾਂ ਮਰਸਡੀ ਦੇ ਜੀ ਕਲਾਸ ਦਾ ਉਹ ਪੁੱਛ ਕੇ ਆਉਣਾ, ਸ਼ੋਕਰ
ਉਹ ਬਾਕੀ ਬਾਈ
ਸ਼ੁਕਰ ਪੁੱਛਾਂ।
ਉਹ ਕਿਤੇ ਲਵੇ ਆ?
ਆਪਣੇ ਬੇਲੀ ਦੀ ਆ ਗੱਡੀ,
ਅੱਛਾ,
ਉਹ ਹੁਣੇ ਫੋਨ ਲਾ ਕੇ।
ਤੇ ਫਿਰ ਉਹੀ ਗੱਲ, ਆਪਾਂ ਇਨਵੈਸਟਰ ਨਹੀਂ ਹੈਗੇ ਨਾ, ਨਹੀਂ ਸਾਰਾ ਕੁਝ ਓਰੀਜਨਲ ਨਵੀਂ ਨਾ ਪਵਾ ਲਈਏ ਹੈ।
ਨਹੀਂ ਤਾਂ ਨਵਾਂ ਹੀ ਨਾ ਪਵਾ ਲਈਏ, ਕੰਪਨੀ ਚੋਂ ਲੈ ਆਈਏ।
ਹੋਰ ਨਵਾਂ ਵਾਲੀ ਇਨਵੈਸਟਰ ਹੈ ਨਹੀਂ ਸਾਡੇ ਕੋਲ।
ਕਹੋ ਫਿਰ ਬਿੱਲੇ ਬਿੱਲੇ ਨੈਣਾ ਵਾਲੀ ਨੂੰ, ਬਿੱਲੇ ਬਿੱਲੇ ਨੈਣਾ ਵਾਲੀਏ, ਅੱਖਾਂ ਨੇ ਮੁੰਡੇ ਪੱਟ ਤੇ ਨੀ, ਬਿੱਲੇ ਬਿੱਲੇ ਨੈਣਾ ਵਾਲੀਏ।
ਤੇਰੀਆਂ ਅੱਖਾਂ ਨੇ ਮੁੰਡੇ ਪੱਟ ਤੇ ਨੀ ਬਿੱਲੇ ਬਿੱਲੇ ਨੈਣਾ ਵਾਲੀਏ।
ਹਾਏ, ਕਿਤੇ ਚੰਦਰੀ ਦਾ ਕਮੈਂਟ ਵੀ ਨਾ ਜੇ।
ਇੱਕ ਮਿੰਟ ਮੁੰਡੇ ਨੂੰ। ਹੈਲੋ, ਉਹ ਕਿਹੜੀ ਸੀ ਗੱਡੀ ਤੇਰੀ? ਉਹ ਸ਼ੌਕਰ ਪਤਾ ਕਰਨਾ।
ਆ ਖੜਿਆ ਲਾਈਟਾਂ ਦੇ ਇੱਧਰ।
ਹੈਲੋ,
ਆ ਮਾਰੋ ਜੀ, ਜੋ ਬਾਲਾ ਫਾਸਟ ਹੋ ਗਿਆ ਸੀ ਕੰਮ।
ਇਹ ਜਣੇ ਖਣੇ ਨੂੰ ਰਾਸ ਨਹੀਂ ਆਉਂਦਾ ਮੋਹਾਲੀ। ਹੈਲੋ,
ਇਹ ਤਾਂ ਗੱਲ ਹੈਗੀ ਆ ਬਾਈ।
ਉਹ ਕਿਹੜੀ ਗੱਡੀ ਦੀ ਤੇਰੀ ਸ਼ੌਕਰ ਪਤਾ ਕਰਨਾ ਦਾ?
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਮੋਹਾਲੀ ਸ਼ਹਿਰ ਨੇ ਕਿਹਦਾ ਕਿਹਦਾ ਦਿਲ ਤੋੜਿਆ ਨਾ।
ਦਿਲ
ਤੇ
ਪਿੱਛੇ ਵਾਲਾ ਲੈਫਟ ਰਾਈਟ
ਤੋੜਿਆ ਨਹੀਂ ਮੋਹਾਲੀ ਸ਼ਹਿਰ ਨੇ ਹੈ।
ਕਿਉਂ ਬਾਈ, ਜੋ ਪਹਿਲੀ ਵਾਰ ਮੁੰਡਾ ਜਵਾਨ ਹੁੰਦਾ ਕਿਸੇ ਵਾਸਤੇ ਮੋਹਾਲੀ ਪੈਰ ਧਰਦਾ ਨਾ,
ਐਸ ਕਲਾਸ, ਉਹ
ਹੂੰ
ਉਹ ਅਸਲ 'ਚ
ਯਾਦ ਰੱਖੀ ਮੜੇ ਯਾਰ, ਐਸ ਕਲਾਸ ਦਾ, ਐਸ ਕਲਾਸ ਆ ਮਰਸਡੀ।
ਰਿਕਾਰਡਿੰਗ ਵਾਲਾ ਫੋਨ ਤੇ ਰਿਕਾਰਡਿੰਗ ਵਾਲਾ।
ਔਰ ਇਹ ਤੇ ਮੈਂ ਨਹੀਂ ਲਾਉਂਦਾ ਯਾਰ ਆਈਫੋਨ ਤੇ ਕਦੇ।
ਤੁਸੀਂ ਕਮੈਂਟ ਕਰਕੇ ਦੱਸ ਦਿਓ, ਜਦੋਂ ਵੀਡੀਓ ਅਪਲੋਡ ਕਰਾਂਗੇ ਉਦੋਂ ਲੈ ਕੇ ਆਵਾਂਗੇ।
ਤਾਂ ਫੋਨ ਕਰ ਲੂੰਗਾ ਤੈਨੂੰ। ਬਸ ਠੀਕ ਹੈ, ਡਨ ਡਨ।
ਆਂਦਾ ਆਪਦਾ ਨਹੀਂ ਯਾਦ ਰਹਿੰਦਾ। ਆਹ ਲੈ ਗੱਡੀ ਆਪਣਾ ਸਟ੍ਰਾਈਕ ਨੂੰ ਕਿੰਨਾ ਟਾਈਮ ਹੋ ਗਿਆ? ਆਹ ਸ਼ੀਸ਼ਾ ਦਾ ਹੁਣ ਜ਼ਿਆਦਾ ਆਇਆ ਮੇਰੇ ਲਈ। ਇਹ ਪਤਾ ਕਦੋਂ ਟੁੱਟਿਆ ਹੋਏਗਾ?
ਹੂੰ
ਜਦੋਂ ਮੈਂ ਗੱਡੀ ਲੈਤੀ 3 ਮਹੀਨਾ ਟੁੱਟ ਗਿਆ ਸੀ ਸ਼ੀਸ਼ਾ, ਉਦੋਂ ਦਾ ਇਹ 'ਚ ਵੀ ਆਇਆ ਐਵੇਂ।
ਹੂੰ
ਅੱਜ ਟਾਈਮ ਲੱਗਾ ਤੁਹਾਨੂੰ ਦੇਖ ਕੇ, ਮੈਂ ਹੁਣ ਟਾਈਮ ਲੱਗਿਆ ਯਾਰ।
ਮੈਂ ਪੁੱਛ ਲਾਂਗੇ।
ਤੇ ਆਹ ਕਹਿੰਦੇ ਮੁੰਡੇ ਦੇ ਇਹਦੇ ਵੀ ਚਰਚੇ ਬੜੇ ਨੇਗੇ, ਕਹਿੰਦੇ ਕਦੇ ਵੋਲਵੋ ਤੇ ਕਦੇ ਸਕੋਡਾ, ਇੱਧਰ ਸਕੋਡਾ, ਉਹ ਖੜ ਜਾਓ ਇੱਧਰ ਕਰੋ।
ਟੋਟਾ ਕਦੇ ਵੋਲਵੋ, ਕਦੇ ਮਰੂਤੀ, ਕਦੇ ਕਿਹੜੀ, ਕਦੇ ਕਿਹੜੀ।
ਗੱਲਾਂ ਬਾਤਾਂ ਵੱਡੀਆਂ, ਗੱਲਾਂ ਵਾਧੂ ਆ, ਕਰੋ ਬਹਿ ਕੇ।
ਗੱਲਾਂ ਤਾਂ ਬਹੁਤ ਹੈ, ਗੱਲਾਂ ਤਾਂ ਮੁੱਕਦੀਆਂ ਹੀ ਨਹੀਂ ਮੈਂ ਤਾਂ।
ਆ ਪਿੱਛੇ ਜੇ ਹੁਣ ਦੇਖਿਆ ਜੀ ਤੂੰ 3v2 ਚ ਕੀ ਚੱਲਣ ਲੱਗ ਗਿਆ ਸੀਗਾ?
ਹਾਂ, 3v2 ਦਾ ਯਾਰ ਬੜਾ ਬੁਰਾ ਹਾਲ ਹੈ 3v2 ਦੇ ਵਿੱਚ ਤਾਂ ਯਾਰ।
3v2 3v2 ਵੀ
ਥ੍ਰੀ ਬਾਈ ਬੰਦ ਨਹੀਂ ਕਰਦੇ ਪਿੱਛੇ ਜੇ ਯਾਰ, ਮੰਨ ਲਓ ਬਾਹਲੀ ਪੁਲਿਸ ਜੀ ਹਟਣ ਲੱਗੀ ਸੀ।
ਬੰਦ ਤਾਂ ਕਰ ਦਿੰਦੇ ਨੇ ਯਾਰ, ਉਹ ਕੀ ਕਰਨ ਫਿਰ, ਮਾਰਕੀਟ ਚੱਲਦੀ ਉਹ ਨਹੀਂ।
ਪਰ ਇਹ
ਜਿਹੜੇ ਦੁਕਾਨਦਾਰ ਨੇ ਅਗਲਾ ਕਹਿੰਦਾ ਦਿਨ ਚ ਗਾਹਕੀ ਨਹੀਂ ਹੈਗੀ,
ਮਾਰਕੀਟ ਨਹੀਂ ਚੱਲਦੀ।
ਰਾਤ ਨੂੰ ਗਾਕੀ ਆ
3v2 ਦੀ ਸਾਰੀ ਗਾਹਕੀ ਰਾਤ ਦੀ ਹੈ।
ਰਾਤ ਦੀ ਗਾਹਕੀ ਉੱਥੇ ਦਿਨ ਚ ਕੁਛ ਨਹੀਂ ਹੁੰਦਾ।
ਬਾਈ। ਨਾਲੇ ਮੈਂ ਪਿੱਛੇ ਗੱਲ ਸੁਣੀ ਸੀ, ਮੰਨ ਲਓ ਮੇਰੀ ਆਪਦੀ ਪਰਖ ਹੈਗੀ ਵੀ ਜਿੰਨਾ ਕਿ ਮੈਂ ਰਿਹਾ ਮੋਹਾਲੀ ਜਾਣਾ, ਵੀ 3v2 gang ਬਣੇ ਹੋਏ ਨੇ ਮੰਨ ਲਓ ਕੁੜੀਆਂ ਦੇ ਹਨਾ,
ਨਾ ਲੈ ਲੈ ਜੀ ਮੈਂ।
ਹਾਂ ਬਿਲਕੁਲ। ਲੈ
ਵੀ ਬਾਅਦ ਚੋਂ ਆਪਣੇ ਆਪ ਪੁਲਿਸਾਂ ਦਾ ਸਾਰਾ ਮਿਲਿਆ ਗਲੀ ਝਰੇੜ ਪਰਵਾ ਦਿੰਦੇ ਨੇ ਹਨਾ।
ਬਹੁਤ ਕੁਛ ਆ, ਬਹੁਤ
ਵੀ ਪੈਸਾ ਯਾਰ ਲੋਕ ਬੜੇ ਤਰੀਕੇ ਨਾਲ ਕਮਾਉਂਦੇ ਨੇ, ਇੰਨੇ ਤਰੀਕੇ ਨਾਲ ਨਾ ਵੀ ਕਿਸੇ ਨੂੰ ਕੀ ਯਾਰ ਬਸ ਪੁੱਛੋ ਨਾ।
3v
ਬਹੁਤ ਕੁਛ ਆ, ਬਹੁਤ ਕੁਛ ਆ ਵੀਰੇ। ਕੋਈ ਕਿਸੇ ਨੂੰ ਨਾ ਹੀ ਕਹੋ ਤਾਂ ਚੰਗਾ, ਜੇ ਗੱਲਾਂ ਕਰਨ ਲੱਗ ਗਏ ਆਪਾਂ ਫਿਰ ਤਾਂ ਬਹੁਤ ਪਤਾ ਨਹੀਂ ਆਪਾਂ ਨੂੰ ਕਿਹਨੇ ਕਿਹਨੇ ਆਪਾਂ ਨੂੰ ਆਪਣੇ ਨਾਲੇ ਪੈਰ ਪਾ ਲੈਣੇ ਆ ਧੱਕੇ ਦੇ।
ਹੁਣ ਜਾਂ ਗੱਲਾਂ ਕਰਨ ਲੱਗ ਗਿਆ ਪਾਈ ਲੈਣ ਦੇ ਫਿਰ ਕਤੀੜਾਂ ਨੂੰ ਆਪਾਂ ਕੀ ਬੋਲਦੇ ਆ?
ਨਾ ਉਹ ਤਾਂ ਕੋਈ ਗੱਲ ਨਹੀਂ, ਓਹੋ ਜਿਹੜਾ ਉਹਨਾਂ ਤੋਂ ਡਰਦੇ ਡੁਰਦੇ ਤਾਂ ਨਹੀਂ, ਪਰ ਆਪਾਂ ਯਾਰ ਕਿਉਂ ਆਪਾਂ ਨੂੰ ਹੁੰਦਾ।
ਅਸੀਂ ਉਹ ਨਹੀਂ ਹੈਗੇ ਜਿਹੜੇ ਇਕੱਲੇ ਰੀਲਾਂ 'ਚ ਦੇਸ਼ ਭਗਤ ਦੀਆਂ ਗੱਲਾਂ ਕਰਦੇ, ਅਸੀਂ ਤਾਂ ਠੋਕਵੀਆਂ ਗੱਲਾਂ ਕਰਦੇ ਨੇ ਬਾਈ।
ਇਹ ਬਾਈ ਸਾਡਾ ਠੋਕਮੀਆਂ ਕਰਦਾ, ਅਸੀਂ ਦੇਸ਼ ਭਗਤੀ ਲਿਆ ਕਰਦੇ ਆ ਬਾਈ। ਉਹ ਕਹਿੰਦੇ ਵਿੱਚ ਇੱਕ ਬੰਦਾ ਚਾਹੀਦਾ ਵੀ ਹੁੰਦਾ ਨਾ, ਸਮਝਾਉਣ ਵਾਲਾ ਵੀ ਚਾਹੀਦਾ।
ਵੀ ਬਾਹਰ ਆ ਕੇ ਖੜ ਜਾ, ਖੜ ਜਾ, ਖੜ ਜਾ, ਜਿਵੇਂ ਲਾਲ ਲਾਈਟਾਂ ਲੱਗੇ ਨੇ ਖੜ ਜਾ, ਹੁਣ ਅੱਗੇ ਆਪਾਂ ਜਾਣਾ ਨਹੀਂ, ਦੂਜੇ ਕੋਲ ਟੱਪ ਜਾਂਦੇ ਹਨਾ ਵੀ ਚੱਲ ਕੋਈ ਨਹੀਂ।
ਹਾਂ,
ਤੇ ਹੁਣ ਚੱਲਿਆ ਬਡੈਲ, ਤੇ ਬਡੈਲ ਜਾ ਕੇ ਤੁਹਾਨੂੰ ਦਿਖਾਉਣੇ ਆ, ਮੰਨ ਲਓ ਤੁਹਾਨੂੰ ਤਾਂ ਕੀ ਦਿਖਾਉਣੇ ਸੀ ਆਪ ਹੀ ਦੇਖਦੇ ਆ ਪਹਿਲਾਂ, ਪਹਿਲਾਂ ਆਪਦੇ ਤਾਂ ਫਿਰ ਦਿਖਾਵਾਂਗੇ ਜੇ ਸਿਸਟਮ ਮਿਲਦਾਗਾ।
ਪਹਿਲਾਂ ਆਪ ਦੇਖਦੇ ਹਾਂ ਕੋਈ ਪਾਰਟ ਮਿਲਦੇ ਆ ਕਿ ਨਹੀਂ ਮਿਲਦੇ।
ਲਵਾਉਣ ਤੋਂ ਬਾਅਦ ਇਹ ਤਾਂ ਕਰਦੇ ਆ ਗੱਡੀ ਚੇਂਜ ਕਰਕੇ
ਇਨਵੈਸਟਰ ਵੀ ਲੱਭਣਾ ਜਾ ਕੇ ਹਜੇ ਅਸੀਂ ਕੋਈ।
ਕੋਈ ਦੇ ਦੇਣ ਇਨਵੈਸਟਰ। ਜੇ ਤੁਹਾਡੇ ਤੇ ਦੇਖਣ ਦੇ ਕੋਈ ਵੀ ਇਨਵੈਸਟਰ ਹੈਗਾ ਗਾ ਤਾਂ ਜੀ ਆਇਆਂ ਨੂੰ, ਸਾਨੂੰ ਵੀ ਓਟ ਲਓ, ਅਸੀਂ ਨਹੀਂ ਧੋਖਾ ਦਿੰਦੇ, ਸਾਨੂੰ ਵੀ ਓਟ ਲਓ, ਅਸੀਂ ਨਹੀਂ ਦਿੰਦੇ ਸਾਨੂੰ।
ਤੁਹਾਡੇ ਕੋਲੇ ਹੈਗਾ ਕੋਈ ਭਾਈ, ਕਿਰਪਾ ਕਰਕੇ ਸਾਨੂੰ ਵੀ ਪ੍ਰਮੋਟ ਕਰ ਦਿਓ, ਅਸੀਂ ਨਹੀਂ ਧੋਖਾ ਕਰਦੇ। ਅਸੀਂ ਤਾਂ 35 ਦਾ ਸੀ, ਜ਼ਿਆਦਾ ਨਹੀਂ, ਚਲੋ 40 45 ਦਾ ਬਣਾ ਕੇ ਦੇਵਾਂਗੇ ਦੇਵਾਂਗੇ।
ਹਾਂ, ਤੁਸੀਂ 35 ਲੱਖ ਦੋ।
ਹਾਂ, ਅਸੀਂ ਤੁਹਾਡਾ ਇਨਵੈਸਟ ਕਰਾ ਦਾਂਗੇ, ਫਲੈਟਾਂ ਦੇ ਵਿੱਚ ਫਲੈਟ ਰੰਗੀਲੀਆ ਹੀ ਦਵਾ ਦਾਂਗੇ ਤੁਹਾਨੂੰ 20% ਪੇਮੈਂਟ ਤੇ।
ਇਨਵੈਸਟਰ ਲਿਆਓ, ਇਨਵੈਸਟਮੈਂਟ ਕਰਾ ਦਾਂਗੇ ਆਪਾਂ। ਫਲੈਟ ਚਾਹੀਦਾ, ਕੋਠੀ ਚਾਹੀਦੀ ਆ, ਜੋ ਵੀ ਚਾਹੀਦਾ, ਨਵੇਂ ਪ੍ਰੋਜੈਕਟ ਚਾਹੀਦੇ ਆ, ਪੁਰਾਣੇ ਚਾਹੀਦੇ ਆ, ਸਾਰੇ ਪ੍ਰੋਜੈਕਟਾਂ ਦੇ ਵਿੱਚ ਇਨਵੈਸਟਮੈਂਟ ਕਰਵਾ ਸਕਦੇ ਆ ਆਪਾਂ ਤੁਹਾਡੀ। ਜੀ ਸਦਕੇ ਆਓ।
ਸਾਡੇ ਵੱਲ ਕੋਈ ਦਿੱਕਤ ਹੈ ਹੀ ਨਹੀਂ ਵੀ ਇਨਵੈਸਟ ਕਰਦਾ ਜੇ ਭੁੱਲ ਜਾਓ।
ਪੱਕੇ ਕੰਮ ਆ, ਕੱਚਾ ਕੰਮ ਕੋਈ ਨਹੀਂ ਹੈਗਾ।
ਪਰ ਐ ਨਹੀਂ ਅਸੀਂ ਬਿੱਲੇ ਬਿੱਲੇ ਨੈਣਾਂ ਵਾਲੀ ਵਾਂਗੂ ਭੱਜਾਂ, ਬਿੱਲੇ ਬਿੱਲੇ ਨੈਣਾਂ ਵਾਲੀਏ।
ਆਪਣਾ ਪਰਲ ਕੰਪਨੀ ਵਾਲੇ ਪੈਸੇ ਇਨਵੈਸਟ ਕਰਕੇ ਭੱਜ ਗਏ।
ਪੱਕਾ ਕੰਮ ਕਰਾਂਗੇ, ਐਗਰੀਮੈਂਟ ਪੱਕੇ ਪੱਕੇ, ਰਜਿਸਟਰੀ ਸਾਰਾ ਕੁਝ ਪੱਕਾ।
ਤੇ ਚਲੋ ਉਹਦੇ ਮਿਲ ਕੇ ਬਣਾਉਣੇ ਵੀਡੀਓ, ਬਾਕੀ ਪਹੁੰਚ ਜਾਣਾ ਟਾਈਮ ਲੱਗ ਜੂਗਾ।